ਸਾਸਤਰੀ ਕਾਲ ਸਾਸਤਰੀ ਕਾਲ ਫ਼ਿਲਮ ਕੀਤੀ ਮੋੜ ਕੇ ਗਾਇਬ ਹੋ ਗਈ ਮੋੜ ਕੇ ਨਹੀਂ ਮਿਲੀ ਦੇ ਕਿੱਡੀ ਖਰਾਬ ਮੈਂ ਜਸਟ ਮੈਂ ਜਸਟ ਦੇਖਿਆ ਦਿਲਜੀਤ ਦੋ ਸਾਂਝ ਲਾਈਵ ਮੈਂ ਕਿਹਾ ਮੈਂ ਜਾਣੀ ਹੁਣੇ ਮੈਂ ਨਾ ਕਿ ਹੱਟੀ ਸੀਗੀ ਨਹੀਂ ਕੋਈ ਹੈਲੋ ਨਹੀਂ ਕੋਈ ਹਾਈ ਨਹੀਂ ਵਾ ਫ਼ਿਲਮ ਕੀਤੀ ਤੇ ਬਸ ਗਏ ਨਾ ਸ਼ਾਬਾਸ਼ ਠੀਕ ਆ ਹੈਲੋ ਹੈਲੋ ਹਾਈ ਉਹਨਾਂ ਨੂੰ ਕਰੀਦੀ ਆ ਜਿੰਨਾ ਫਾਰਮੈਲਿਟੀ ਹੁੰਦੀ ਆ ਆਪਾਂ ਸਿੱਧਾ ਹਾਂ ਤੇ ਫੇਰ ਸਿੱਧੀ ਹੈਲੋ ਹੈ ਕਰ ਲੈਣੀ ਸੀ ਅੱਛਾ ਹੈਲੋ ਕਿਵੇਂ ਹੋ ਸ਼ਾਬਾਸ਼ ਸ਼ਾਬਾਸ਼ ਠੀਕ ਹੋ ਤੁਸੀਂ ਹਾਂ ਮੈਂ ਠੀਕ ਹਾਂ ਤੁਸੀਂ ਕਿਦਾਂ ਠੀਕ ਹੋ ਬਸ ਵਧੀਆ ਵਧੀਆ ਠੀਕ ਹੈ ਨਵੀਂ ਫਿਲਮ ਦੀ ਤਿਆਰੀ ਹੋ ਗਈ ਹਾਂ ਜੀ ਉੱਥੋਂ ਹੀ ਆਈ ਆ ਜਸਟ ਹੁਣੇ ਬਾਤ ਲੈ ਕੇ ਹਟੀ ਬੁਰਾ ਹਾਲ ਮੈਂ ਕਿਹਾ ਦਿਲਜੀਤ ਦੁਸਾਂਜ ਲਾਈਵ ਅੱਛਾ ਚਲੋ ਜੀ ਇੱਕ ਲਿਖ ਕੇ ਹੁੰਨੀ ਆ ਕੁਛ ਹਾਏ ਹਾਏ ਹੋਰ ਤੁਸੀਂ ਠੀਕ ਹੋ ਸੇ ਠੀਕ ਹੈ ਸੇ ਤਾਂ ਵਧੀਆ ਇਨਰ ਸਾਈਡ ਠੀਕ ਚੜਦੀ ਕਰ ਸਾਰਾ ਸੈਟ ਹਾਂ ਜੀ ਵੈਰੀ ਗੁੱਡ ਵੈਰੀ ਗੁੱਡ ਵੀ ਪ੍ਰਾਊਡ ਆ ਟੈਕਸ ਫਿਲਮ ਮੇਰੇ ਨਾਲ ਕਰਨ ਲਈ ਪੂਰਾ ਪੂਰਾ ਰੈਡੀ ਪੂਰਾ ਰੈਡੀ ਤੈਨੂੰ ਪਤਾ ਨਾ ਤੂੰ ਕੀ ਬਣੀ ਹੈ ਹਾਂ ਹਾਂ ਦੱਸੀ ਰਾ ਦੱਸੀ ਰਾ ਤੂੰ ਦੱਸ ਦਿੰਦੀ ਨਹੀਂ ਦੱਸੀ ਰਾ ਨਹੀਂ ਦੱਸ ਵੈਰੀ ਗੁੱਡ ਹੋਰ ਕੀ ਖਾਦਾ ਪੀਤਾ ਹਲੇ ਕੁਛ ਨਹੀਂ ਖਾਦਾ ਪੀਤਾ ਹਲੇ ਘਰੇ ਆਈ ਆ ਹੁਣ ਮੈਂ ਰੋਟੀ ਖਾਉਂਗੀ ਪਰ ਪਹਿਲਾਂ ਗ੍ਰੀਨ ਕਿੰਨੀ ਕਿੰਨੇ ਝੂਠ ਰੋਟੀ ਤਾਂ ਖਾਂਦੀ ਨਹੀਂ ਮੈਨੂੰ ਤੇਰਾ ਪਤਾ ਨਾ ਪਰ ਹ ਹੁਣ ਖਾਣੀ ਪੈਣੀ ਉਹ ਜਿੱਦਾਂ ਹੁੰਦੀ ਨਹੀਂ ਨਾ ਬਤਾ ਤੇਰਾ ਸਿਰਫ ਓਨਲੀ ਐਪਲ ਯੂ ਈਟ ਕੀ ਖਾਣੀ ਉਹ ਓਨਲੀ ਖਾਦੀਸ ਤੂੰ ਮੁੰਦਰਾ ਪਤਾ ਕੀ ਖਾਣੇ ਨਿਯਮ ਹੈ ਓਨਲੀ ਐਪਲ ਖਾਣੀ ਹੈ ਤੂੰ ਬਸ ਨਹੀਂ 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 ਮੈਂ ਅ ਰੋਟੀ ਖਾਣੀ ਆ ਬਟ ਮੈਂ ਸਟ੍ਰੈਸ ਈਟਿੰਗ ਕਰਦੀ ਆ ਸਟ੍ਰੈਸ ਈਟਿੰਗ ਹੈ ਇਹ ਕੌਣ ਆ ਗਿਆ ਹਾਂ ਸਟ੍ਰੈਸ ਈਟਿੰਗ ਬੰਬੇ ਜਾ ਕੇ ਤੂੰ ਬ੍ਰੇਕੀ ਆ ਗਿਆ ਮੈਨੂੰ ਮੈਨੂੰ ਵੀ ਦੱਸ ਆ ਗੱਲ ਕੀ ਜਿੱਦਾਂ ਬਹੁਤ ਜ਼ਿਆਦਾ ਜਦੋਂ ਕੰਮ ਕਰੀਦਾ ਵਾ ਨਾ ਤੇ ਰਾਤ ਨੂੰ ਹ ਹੁੰਦਾ ਕਿ 버거 ਖਾ ਲੋ ਜਾਂ ਕੁਛ ਖਾ ਲੋ ਇਦਾਂ ਦੀ 버거 ਖਾ ਲੈਂਦੀ ਆ ਹਾਂ ਜਿੰਨਾ ਤੂੰ ਮੈ ਜਾਣਦਾ ਤੂੰ ਸਿਹਤ ਦਾ ਬਹੁਤ ਧਿਆਨ ਰੱਖਦੀ ਖਾਂਦੀ ਤਾਂ ਕੋਈ ਨਹੀਂ ਆ ਐਕਸਚੇਂਜ ਨਹੀਂ ਕਰਦੀ ਵਸਾ ਡਿਫਰੈਂਸ ਸਟੋਰੀ ਮੈਂ ਤੂੰ ਖਾਂਦੀ ਰਹੀ ਮੈਨੂੰ ਪਤਾ ਚਲੋ ਇਹ ਵੀ ਮੰਨ ਲੈਨੇ ਤੁਸੀਂ ਕੀ ਪੀ ਜਾਂਦੇ ਸਮੂਦੀ ਮੈਂ ਸਵੇਰ ਸਵੇਰ ਮੈਂ ਆਪ ਹੀ ਬਣਾਉਣੀ ਹੁੰਦੀ ਸਮੂਦੀ ਬਣਾ ਕੇ ਪੀਂਦੇ ਆ ਮੈਂ ਹੈਲਥੀ ਸਿਸਟਮ ਸਹੀ ਗਾ ਰਿਓ ਸਹੀ ਸਾਰੇ ਮੇਰੀ ਮੰਮੀ ਮੇਰੇ ਮਾਸਤੀ ਮੇਰੀ ਮੰਮੀ ਨਾਲ ਅੰਮਾ ਦੋ ਮਿੰਟ ਆਇਓ ਸਾਸਰੀ ਘਾਲ ਜੀ ਸਾਸਰੀ ਘਾਲ ਜੀ ਸਾਪੀ ਘਾਲ ਜੀ ਪੈਰੀ ਪੈਣਾ ਜੀ ਸਾਸਰੀ ਘਾਲ ਕੁੜੀ ਤੁਹਾਡੀ ਛਾਹੀ ਪਈਏ ਸਾਨੂੰ ਬਹੁਤ ਮਾਣ ਆ ਸਾਡਾ ਵਾਸਤੇ ਸਾਨੂੰ ਤੁਹਾਡੇ ਤੇ ਬਹੁਤ ਮਾਣ ਆ ਸਾਡਾ ਬੇਟਾ ਛਾ ਹੈ ਅ ਸਾਨੂੰ ਸੱਚੀ ਬਹੁਤ ਮਾਣ ਆ ਮਤਲਬ ਸ਼ਹਨਾਜ਼ ਨੇ ਬਹੁਤ ਮਿਹਨਤ ਕੀਤੀ ਆ ਕਿੱਥੋਂ ਲੈ ਕੇ ਸਟਾਰਟ ਕੀਤਾ ਤੇ ਅੱਜ ਸ਼ਹਨਾਜ਼ ਦਾ ਨਾਮ ਸਾਰੀ ਦੁਨੀਆ ਜਾਣਦੀ ਐ ਸੋ ਸਾਨੂੰ ਸਾਰਿਆਂ ਨੂੰ ਬਹੁਤ ਮਾਣ ਸਪੈਸ਼ਲੀ ਕੁੜੀਆਂ ਕਰਕੇ ਕਿਉਂਕਿ ਕੁੜੀਆਂ ਲਈ ਬਹੁਤ ਹਾਰਡ ਆ ਇਹ ਫੀਲਡ ਵੈਸੇ ਵੀ ਸਾਰੇ ਫੀਲਡ ਕੁੜੀਆਂ ਲਈ ਬਹੁਤ ਹਾਰਡ ਹੁੰਦੇ ਆ ਸਾਡੇ ਉਨਾ ਵਧੀਆ ਐਟਮੋਸਫੇਅਰ ਨਹੀਂ ਹੁੰਦਾ ਹਰ ਇੱਕ ਜਗ੍ਹਾ ਕਿ ਕੁੜੀ ਉਨਾ ਗਰੋ ਕਰ पाए ਤੇ ਮੁੰਡਿਆਂ ਲਈ ਤਾਂ ਚਲੋ ਠੀਕ ਆ ਮੁੰਡੇ ਤੁਰੇ ਫਿਰਦੇ ਰਹਿੰਦੇ ਮਾਣ ਨਾਲ ਪਰ ਕੁੜੀਆਂ ਲਈ ਬਹੁਤ ਤੁਹਾਨੂੰ ਕੀ ਖੁਸ਼ੀ ਹੋਈ ਨਾ ਤੁਸੀਂ ਮੇਰੇ ਨਾਲ ਗੱਲ ਕੀਤੀ ਆ ਹਾਂ ਨਹੀਂ ਨਹੀਂ ਮੈਂ ਮੈਂ ਸਿਰਫ ਇਹਦਾ ਕਹਿਣਾ ਚਾਹੁੰਦਾ ਜੀ ਤੁਹਾਨੂੰ ਕਿ ਅਸੀਂ ਬਹੁਤ ਮਾਣ ਕਰਦੇ ਆ ਸ਼ਨਾਸ ਤੇ ਕਿ ਸ਼ਨਾਸ ਨੇ ਬਹੁਤ ਮਿਹਨਤ ਕੀਤੀ ਆ ਔਰ ਜਿਸ ਸਰਕਮਸਟੈਂਸਸ ਜੋ ਲੰਕਾ ਉਹ ਇਸ ਜਗ੍ਹਾ ਤੇ ਪਹੁੰਚੀ ਆ ਸਾਨੂੰ ਪ੍ਰਾਊਡ ਆ ਉਸ ਤੇ ਤੇ ਤੁਹਾਨੂੰ ਵੀ ਇਸ ਗੱਲ ਦੀ ਬਹੁਤ-ਬਹੁਤ ਮੁਬਾਰਕਾਂ। थैंक यू। थैंक यू। ਚਲੋ ਕਰੋ ਤੇ ਗੱਲਾਂ ਕਰੋ। ओके। ओके, टाटा। टाटा। ਟੇਕ ਕੇਅਰ ਆਫ ਯਰself। ਧਿਆਨ ਰੱਖੋ ਆਪਣਾ। ਬਾਏ। ਬਾਏ। ਸੱਸਿਕਾ।